ਜ਼ਿਲ੍ਹਾ ਗੁਰਦਾਸਪੁਰ ਦੇ ਵਿਕਾਸ ਕਾਰਜਾਂ ਦੇ ਉਦਘਾਟਨ ਦੌਰਾਨ ਅੱਜ ਵਿਕਾਸ ਕਾਰਜਾਂ ਨੂੰ ਅੱਗੇ ਵਧਾਉਂਦੇ ਹੋਏ ਮੁਕੇਰੀਆ ਰੋਡ ਤੋਂ ਭੁੱਲੇ ਚੱਕ ਰੋਡ ਅਤੇ ਪੰਦੇਰ ਬੰਬੇ ਹਾਲੀ ਤੱਕ ਦੀਆਂ ਸੜਕਾਂ ਦੇ ਨਿਰਮਾਣ ਕਾਰਜ ਦਾ ਨੀਂਹ ਪੱਥਰ ਰੱਖਿਆ ਗਿਆ। ਸੀਐਮ ਭਗਵੰਤ ਮਾਨ ਦੀ ਗੁਵਾਈ ਹੇਠ ਪੰਜਾਬ ਸਰਕਾਰ ਹਲਕੇ ਦੇ ਵਿਕਾਸ ਲਈ ਪੂਰੀ ਤਰ੍ਹਾਂ ਵਚਨਬੱਧ ਹੈ। ਕਿੱਥੇ ਕਿੱਥੇ ਜਾਇਆ ਰਿਹਾ ਦੇਖੋ ਜੀ ਗੁਰਦਾਸਪੁਰ ਗੁਰਦਾਸਪੁਰ ਵਿਧਾਨ ਸਭਾ ਹਾਲਕੇ ਦੇ ਵਿੱਚ ਜਿਹੜੀ ਵਿਕਾਸ ਦੀ ਗੱਡੀ ਆ ਉਹ ਬਹੁਤ ਤੇਜ਼ੀ ਦੇ ਨਾਲ ਚੱਲ ਰਹੀ ਆ ਔਰ ਉਹਦੇ ਵਾਸਤੇ ਸਭੂ ਸੰਗਤ ਜਿਹੜੀ ਅੱਜ ਦੋਵੇਂ ਪਿੰਡਾਂ ਦੀ ਇਕੱਠੀ ਹੋਈ ਆ ਭੁਲੇਚੱਕੇ ਪੰਦੇਰ ਉਹਦਾ ਸਾਰਿਆਂ ਦਾ ਬਸ ਸਮੇ ਦਾ ਵੀ ਅਸ਼ੀਰਵਾਦ ਆ ਉਹ ਆ ਦੀਆਂ ਸ਼ੁਭ ਕਾਮਨਾਵਾਂ ਨੇ ਕਿ ਜਿਹੜੇ ਇੰਨੇ ਪੁਰਾਣੇ ਰੁਕੇ ਕੰਮ ਸੀ ਵਿਕਾਸ ਦੇ ਆ ਜੋ ਪੂਰੇ ਹੋਣ ਜਾ ਰਹੇ ਨੇ ਆ ਜਿਹੜੀ ਸੜਕ ਭੁਲੇਚੱਕ ਵਾਲੀ ਸੀਗੀ ਮੁਕੇਰੀਆ ਰੋਡ ਤੋਂ ਕੋਲੇ ਚੱਕ ਜਾਂਦੀ ਹੈ ਇਹ तकरीबन 1.67 ਕਿਲੋਮੀਟਰ ਜਿਹੜੀ ਆ ਉਹ ਬਣਨ ਜਾ ਰਹੀ ਆ ਔਰ ਦੂਸਰੀ ਜਿਹੜੀ ਆ ਹਨੇਰਾ ਤੋਂ ਹੋ ਕੇ ਬਵੇਹਾਲੀ ਤੱਕ ਉਹ 3.54 ਕਿਲੋਮੀਟਰ ਬਣਨ ਜਾ ਰਹੀ ਆ ਸੋ ਦੋਹਾਂ ਦੇ ਤਕਰੀਬਨ 1 ਕਰੋੜ 7 ਲੱਖ ਰੁਪਈਆ ਖਰਚ ਹੋਣ ਦਾ ਅਨੁਮਾਨ ਹੈ ਇਹਦੇ ਨਾਲ ਵਧੀਆ ਸੜਕ ਬਣੇਗੀ ਲੋਕਾਂ ਨੂੰ ਆਵਾਜਾਈ ਦਾ ਸੌਖ ਰਹੂਗੀ ਜਿਹਨ ਸਪੜੀ ਲ ਜਾਂਦੇ ਵਿੱਚ ਸਹੂਲਤ ਮਿਲੂਗੀ ਔਰ ਇਹਦੇ ਵਿੱਚ ਖੂਬਸੂਰਤੀ ਇਹ ਆ ਕਿ ਅੱਜ ਸੜਕਾਂ ਬਣਦੀਆਂ ਸੀ ਜਾਂ ਟੁੱਟ ਜਾਂਦੀਆਂ ਸੀਗੀਆਂ ਉਹਨਾਂ ਇਹ ਸੜਕ ਦੇ ਵਿੱਚ 1 ਸਾਲ ਦੀ ਲੈਬਿਲਿਟੀ ਤੇ 5 ਸਾਲ ਦੀ ਮੇਨਟੇਨੈਂਸ ਦੀ ਅਜਿਹੀ ਸਾਲ ਉਹ ਵੀ ਜਿਹੜੀਆਂ ਇਨਕਲੂਡ ਕੀਤੀ ਗਈ ਆ ਸੋ ਤਕਰੀਬਨ ਉਹ ਦੁਆਰਾ ਦੱਸ ਰਿਹਾ ਕਿ ਦੋਨੋਂ ਜੋ ਪੜ ਇੱਕ ਦੀ ਲੰਬਾਈ ਜਿਹੜੀ ਆ ਉਹ 3.54 ਕਿਲੋਮੀਟਰ ਹੈ ਜਿਹੜੀ ਭੰਡੋਰ ਤੋਂ ਤਬਿਆਲੀ ਦੇ ਮੁਹੇੜੀਆਂ ਰੋਡ ਆ ਔਰ ਦੂਸਰੀ 1.67 ਕਿਲੋਮੀਟਰ ਆ ਦੋਵਾਂ ਦਾ ਖਰਚਾ ਇੱਕ ਦੇ तकरीबन 40 ਲੱਖ ਰੁਪਈਆ ਖਰਚ ਆਣਾ ਦੂਜੀ ਦੇ 60 ਲੱਖ ਰੁਪਈਆ ਖਰਚਾ ਆਣਾ ਸੋ ਟੋਟਲ 1 ਕਰੋੜ 7 ਲੱਖ ਦੇ ਕਰੀਬ ਇਹ ਦੋਵਾਂ ਦਾ ਖਰਚ ਆਉਣਾ ਤੇ 5 ਸਾਲ ਦੀ ਗਾਰੰਟੀ ਜਿਹੜੀ ਆ ਉਹ ਸੜਕਾਂ ਦੀ ਮਨਟੇਨੈਂਸ ਦੀ ਤਾਂ ਕਿ ਇਹ ਖਰਾਬ ਨਾ ਹੋਵੇ ਸੋ ਦੋਨੋਂ ਨਗਰ ਸਾਡੇ بڑے ਸਰਵਾਰ ਨਗਰ ਦੇ ਜੀ ਮੋਹਨਾਲ ਅੱਜ ਸਾਰੇ ਪਿੰਡ ਦੇ ਬਹੁਤ ਉਤਮਤੋ ਤੇ ਸਤਿਕਾਰਕ ਸਚੀਤਾ ਨੇ ਜੇ ਨਾ ਨਾ ਲਾਗਪੇ ਸਰਪੰਚਾ ਦਲਵਾਣੀ ਇੱਕ ਦਾ ਵੀ ਰਹਿ ਗਿਆ ਕੋਈ ਬੁਰਾ ਲੱਗੂਗਾ ਤੁਹਾਡੇ ਸਾਰਿਆਂ ਦਾ ਇਥੇ ਆ ਕੇ ਗਿਲਦੀਆਂ ਗਰਾਈਆਂ ਤੋਂ ਕਰਵਾਦ ਕਰਦਾ ਕੋ ਜਿਆ ਨੂੰ ਕਹਿੰਦਾ ਔਰ ਦੂਸਰੀ ਮੇਰੀ ਬੇਨਤੀ ਆ ਕਿ ਸਾਡੀ ਰਾਜਨੀਤੀ ਦਾ ਮਕਸਦ ਸਾਡੀ ਸੱਤਾ ਦਾ ਮਕਸਦ ਕੇਵਲ ਤੇ ਕੇਵਲ ਵਿਕਾਸ ਤੇ ਸੇਵਾ ਦਾ ਵਿਕਾਸ ਤੇ ਸੇਵਾ ਹੀ ਕਰਕੇ ਲੋਕਾਂ ਨੂੰ ਸੁਖ ਰਹਾਵਾ ਬਣਾਉਣਾ ਔਰ ਇਹ ਜਿਹੜੇ ਦੋਨੇ ਪਿੰਡ ਨੇ ਸਾਡੇ ਇਲਾਕੇ ਦੇ ਸਰਬਾਰ ਪਿੰਡ ਨੇ ਕਲਸ ਆਵਾਜ਼ ਹੀ ਬੋਲਦਾ ਔਰ ਇਹ ਕਰਕਟਰ ਜਿਹੜੀ ਆ ਪਿੰਡਾਂ ਕਦੇ ਜਿਹੜੀਆਂ ਬੁਕੇਰੀਆਂ ਔਰ ਦੂਸਰੇ ਦਿਲੇਗਦਾਰ ਚੱਲਦੀ ਸੀ ਅਜੇ ਤੋ ਵੀ ਮੇਨ ਸੜਕ ਬਣ ਗਈ ਸੀਗੀ ਜਿਹੜੀਆਂ ਦੂਧੀਆਂ ਲਿੰਕ ਰੋਡਸ ਰਹਿ ਗਿਆ ਸੀਗੀ ਉਹ ਵੀ ਲੋਕਾਂ ਨੂੰ ਬੜੀ ਪਰੇਸ਼ਾਨੀ ਦਾ ਸਬਬ ਸੀਗਾ ਸੋ ਅੱਜ ਮੈਂ ਤਾਂ ਦਿਲ ਦੀਆਂ ਗਰਾਈਆਂ ਤੋਂ ਧਨਵਾਦ ਕਰਦਾ ਭਗਵੰਤ ਮਾਨ ਜੀ ਮੁੱਖ ਮੰਤਰੀ ਜੀ ਦਾ ਔਰ ਸਾਡੇ ਜਿਹੜਾ ਪੀਡਬਲੂਡੀ ਮੰਤਰੀ ਨੇ ਸ਼੍ਰੀ ਆਪਵਨ ਸਿੰਘ ਈਟੀਓ ਸਾਹਿਬ ਜਿਨ੍ਹਾਂ ਨੇ ਅੱਜ ਸਾਡੀ ਜਿਹੜੀ ਬੜੀ ਪੁਰਾਣੀ ਬੰਗਸੇ ਨੂੰ ਪੂਰਾ ਕੀਤਾ ਸੋ ਮੈਂ ਹੋਰ ਵੀ ਵਿਸ਼ਵਾਸ ਦੁਆਣਾ ਆਪਣਾ ਦਸਾਨ ਅੰਮਰ ਸਿੰਘ ਜੀ ਸੁੰਦਰ ਜੀ ਅਰਦਾਸ ਜੀ ਤੁਸੀਂ ਸਾਰੇ ਪਿੰਡ ਦੇ ਸਤਕਾਰਯੋਗ ਵਸਨੀਕ ਹੋ ਜਿਹੜੇ ਕੋ ਹੋਰ ਕੰਮ ਨੇ ਜਿਹੜੇ ਆਪਾਂ ਕਰ ਸਕਦੇ ਆ ਵੱਡੇ ਕੰਮ ਉਹ ਵੀ ਦੱਸੋ ਉਹ ਵੀ ਸਾਰੇ ਕਰਾਂਗੇ ਡਿਵੈਲਪਮੈਂਟ ਕਰਾਉਣਾ ਸਾਡੀ ਡਿਊਟੀ ਆ ਔਰ ਉਹ ਜਿਹੜਾ ਵਿਕਾਸ ਆ ਅਸੀਂ ਰਾਜਨੀਤੀ ਦੇ ਉੱਪਰ ਉੱਠ ਕੇ ਕੰਮ ਕਰਨਾ ਔਰ ਹਰ ਬਸਰ ਦੀ ਲੋੜ ਨੂੰ ਪੂਰਾ ਕਰਨਾ ਸਾਡੀ ਸਾਰਿਆਂ ਦੀ ਜ਼ਿੰਮੇਵਾਰੀ ਆ ਔਰ ਇਹ ਬੜੇ ਇਹ ਤਾਂ ਸਾਰੇ ਪਰਿਵਾਰ ਹੀ ਐਸੇ ਨੇ ਜਿੱਥੇ ਸਾਡੇ ਨਾਲ ਪਰਿਵਾਰਕ ਸੰਬੰਧ ਨੇ ਦੂਜੀ-ਦੂਜੀ ਪੀੜ੍ਹੀ ਦਾ ਸੰਬੰਧ ਆ ਉਹ ਇਹ ਪਰਿਵਾਰ ਵਧਣ ਫੁੱਲਣ ਇਹਨਾਂ ਨੂੰ ਚੰਗਾ ਮਾਹੌਲ ਮਿਲੇ ਉਹ ਸਾਡੀ ਖੁਸ਼ੀ ਦੀ ਗੱਲ ਆ ਸੋ ਬਹੁਤ ਵਾਹ ਕਹਿੰਦਾ ਹੋਇਆ ਅੱਜ ਸਾਰੇ ਇਲਾਕੇ ਨੂੰ ਪਿਵਾਰਕ ਦੇ ਨਾਮੀ ਸਭ ਕਾਮਲੇ ਨੂੰ ਦਿੰਦਾ ਕਿ ਇੱਕ ਦੂਸਰੀ ਦੇ ਬੇਨਤੀ ਕਰੂੰਗਾ ਬੈਗਲੇ ਵਾਲਿਆਂ ਨੂੰ ਵੀ ਔਰ ਖਾਸ ਕਰਕੇ ਠੇਕੇਦਾਰ ਸਾਹਿਬ ਨੂੰ ਵੀ ਸਾਡੇ ਬਾਕਸ ਨੂੰ ਵੀ ਇੰਦਰਜੀ ਕੰਮ ਪਿੰਡ ਦਾ ਹੋਣਾ ਕੋਈ ਨਿਆਜ਼ ਨਹੀਂ ਕਰਨਾ ਕੰਮ ਅਸੀਂ ਕੁਆਲਿਟੀ ਦਾ ਕਰਾਉਣਾ ਬਿਆਰੀ ਕੰਮ ਕਰਾਉਣਾ ਤਾਂ ਕਿ ਲੋਕੀਏ ਹੋਣਾ ਹੋੜ ਵੀ ਆਜੀ ਸੜਕ ਬਣੇ ਪਛਿਆ ਵੀ ਨਿਵਾੜ ਖੜੇ ਪੈ ਜਾਣ ਜਿੱਥੇ ਤੁਸੀਂ ਕਾਹਦੇ ਦੇਖਦੇ ਹੋ ਕਮਜ਼ੋਰ ਹੋ ਰਿਹਾ ਕੰਮ ਨੂੰ ਰੋਕ ਦਿਓ ਅਫਸਰ ਨੂੰ ਦੱਸ ਦਿਓ ਸਾਡੇ ਐਸਡੀਓ ਲਵਜੀਤ ਜੀ ਉੱਥੇ ਆ ਜਾਣ ਦੇ ਨਾਲ ਲਖਵੀਰ ਜਿਹੜਾ ਜੇਹੀ ਆ ਦੋਵੇਂ ਲੋਕਾਂ ਨੂੰ ਅਖਰ ਦਾ ਗਰਦਾਸਪੁਰ ਦੇ ਇਹਨਾਂ ਦੇ ਧਿਆਨ ਚ ਲਿਆਓ ਜੇ ਨਹੀਂ ਕੋਈ ਗੱਲ ਬੰਦੀ ਸਰਪੰਚ ਨੂੰ ਦੱਸੋ ਮੇਨੇ ਮੇਰੇ ਤੱਕ ਕਰ ਦਿਓ ਕੰਮ ਆਪਾਂ ਕੁਆਲਿਟੀ ਦਾ ਉਹਨਾਂ ਦੇ ਕੋਈ ਕੰਪਰਵਾਸੀ ਹੋਣਾ ਚਾਹੀਦਾ ਕੰਮ ਵਧੀਆ ਹੋਵੇ ਤਾਕਿ ਲੋਕ ਵਧੀਆ ਤਰੀਕੇ ਨਾਲ ਇੱਥੇ ਰਹਿ ਸਕਣ ਸਵਾਜ ਇਹਤ ਮੁਬਾਰਕ ਗੰਦੇ ਉੱਪਰ ਚੰਗਾ ਲਗਾ ਇਹ ਜਿਹੜੇ ਬੜੇ ਪੁਰਾਣੇ ਖੰਭ ਸੀ ਗੋਲੇ ਪਏ ਸੀਗੇ ਉਹ ਕਈ ਦਿਨ ਤੋਂ ਇਹ ਹੋਣ ਵਾਲੇ ਸੀਗੇ ਅੱਜ ਇਹ ਕੰਮ ਜਿਹੜੇ ਨੇ ਸ਼ੁਰੂ ਹੋ ਜਾਣਗੇ ਸੋ ਕੋਸ਼ਿਸ਼ ਹੋਏਗੀ ਦੀ ਕਿੰਨੇ ਪੀਰੀਅਡ ਚ ਖਤਮ ਕਰੇਗੇ